ਸੁਖਾ ਜਿਹੜਾ ਪਿੰਡ ਤੋਂ ਕਰੀਬ 10 ਮਹੀਨੇ ਪਹਿਲਾਂ ਹੀ ਕੈਨੇਡਾ ਪੜ੍ਹਾਈ ਕਰਨ ਦੇ ਲਈ ਗਈ ਸੀ। ਅਚਾਨਕ ਇੰਨਾ ਤੇ ਆਇਆ ਕੋਈ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਕਿਸੇ ਦਰਖਤ ਦੇ ਵਿੱਚ ਜਾ ਟਕਰੌਂਦੀ ਹੈ। ਦੇ ਸ਼ਹਿਰ ਬ੍ਰੈਂਪਟਨ ਦੇ ਨੇੜੇ ਹੋਏ ਇੱਕ ਸੜਕ ਹਾਦਸੇ 'ਚ ਗੁਰਦਾਸਪੁਰ ਦੇ ਪਿੰਡ ਸੁੱਖਾ ਚਿੜਾ ਦੀ 21 ਸਾਲਾ ਕੁੜੀ ਦੀ ਮੌਤ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਇਸ ਸੰਬੰਧੀ ਮ੍ਰਿਤਕਾ ਲੜਕੀ ਦੇ ਚਾਚਾ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ 21 ਸਾਲਾਂ ਦੀ ਉਹ ਸੁੱਖਾ ਚਿੜਾ ਪਿੰਡ ਤੋਂ ਕਰੀਬ 10 ਮਹੀਨੇ ਪਹਿਲਾਂ ਹੀ ਕੈਨੇਡਾ ਪੜ੍ਹਾਈ ਕਰਨ ਦੇ ਲਈ ਗਈ ਸੀ ਉਹਨਾਂ ਦੱਸਿਆ ਕਿ ਛੁੱਟੀਆਂ ਹੋਣ ਕਾਰਨ ਆਪਣੀਆਂ 5 ਹੋਰ ਸੇਲੀਆਂ ਦੇ ਸਮੇਤ ਕੰਮ ਤੇ ਜਾ ਰਹੀ ਸੀ ਜਿਸ ਗੱਡੀ ਤੇ ਸਵਾਰ ਸਨ ਉਹ ਉਹ ਗੱਡੀ ਤੋਂ ਕੰਟਰੋਲ ਤੋਂ ਬਾਹਰ ਹੋ ਕੇ ਦਰਖਤ ਦੇ ਵਿੱਚ ਜਾ ਕੇ ਟਕਰਾ ਗਈ ਜਿਸ ਕਾਰਨ ਉਹਨਾਂ ਦੀ ਭਤੀਜੀ ਲਖਵਿੰਦਰ ਕੌਰ ਕੋਮਲ ਸਮੇਤ ਤਿੰਨ ਕੁੜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਅਤੇ ਚਾਲਕ ਅਤੇ ਇੱਕ ਹੋਰ ਲੜਕੇ ਦੀ ਹਾਲਤ ਗੰਭੀਰ ਬਣੀ ਹੋਈ ਹੈ ਇਸ ਮਨਪਾਗੀ ਘਟਨਾ ਦਾ ਜਦ ਹੀ ਪਤਾ ਲੱਗਾ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਇਸ ਮੌਕੇ ਸਮਾਜ ਸੇਵੀ ਬਲਦੀਪ ਸਿੰਘ ਬੱਲਾ ਨੇ ਦੱਸਿਆ ਕਿ ਇਹ ਇੱਕ ਮਿਹਨਤੀ ਪਰਿਵਾਰ ਦੀ ਕੁੜੀ ਹੈ ਉਹਨਾਂ ਦੱਸਿਆ ਕਿ ਮ੍ਰਿਤਕ ਕੁੜੀ ਦੇ ਪਿਤਾ ਕ੍ਰੇਨ ਡਰਾਈਵਰ ਨੇ ਅਤੇ ਉਹ ਉਹਨਾਂ ਦੱਸਿਆ ਕਿ ਮ੍ਰਿਤਕ ਕੁੜੀ ਦੇ ਪਿਤਾ ਕ੍ਰੇਨ ਡਰਾਈਵਰ ਨੇ ਅਤੇ ਉਹ ਮथुरा ਵਿਖੇ ਇੱਕ ਕੰਪਨੀ 'ਚ ਨੌਕਰੀ ਕਰਦੇ ਨੇ ਅਤੇ ਉਹ ਬਹੁਤ ਹੀ ਮਿਹਨਤ ਕਰਕੇ ਅਤੇ ਕੁਝ ਕਰਜ਼ਾ ਚੁੱਕ ਕੇ ਆਪਣੀ ਧੀ ਦਾ ਪਵੈਖ ਸਵਾਰਨ ਦੇ ਲਈ ਉਸ ਨੂੰ ਕਰੀਬ 10 ਮਹੀਨੇ ਪਹਿਲਾਂ ਕੈਨੇਡਾ ਪੜ੍ਹਾਈ ਕਰਨ ਦੀ ਲਈ ਭੇਜਿਆ ਸੀ ਅਜੇ ਸਿਰਫ 2 ਹੀ ਸਮੈਸਟਰ ਕਲੀਅਰ ਹੋਏ ਸੀ ਕਿ ਇਹ ਪਾਣਾ ਵਰਤ ਗਿਆ ਮੇਰਾ ਪਿੰਡ ਸੁੱਖਾ ਜਿਹੜਾ ਹੈ ਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਜੋ ਸਾਡੇ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ ਜੋ ਕਿ ਪਿਛਲੇ ਸਾਲ 2023 ਦੇ ਵਿੱਚ ਸੰਬਰਾਂ ਟੇਕ ਦੇ ਵਿੱਚ ਅਗਸਤ ਦੀ 30 ਤਰੀਕ ਨੂੰ ਇਥੋਂ ਆਪਾਂ ਕੈਨੇਡਾ ਕ ਲਈ ਜਿਹੜੀ ਸਟੱਡੀ ਚੱਲ ਰਹੀ ਸੀ ਜਿਹਦੇ ਵਿੱਚੋਂ ਨੂੰ 4 ਮਹੀਨੇ ਰਹੀਆਂ ਵਿੱਚ ਛੁੱਟੀਆਂ ਪੈ ਗਈਆਂ 4 ਮਹੀਨੇ ਦੀਆਂ ਛੁੱਟੀਆਂ ਪੈਣ ਦੇ ਵਿੱਚ ਉਹਨਾਂ ਨੇ ਕੁਝ ਲਾਭ ਲੈਣਾ ਕੀਤਾ ਕਿ ਕੁਝ ਕੰਮ ਮਿਲ ਜਾਵੇ ਤੇ 1 ਮਹੀਨਾ ਪਹਿਲਾਂ ਉਹਨੂੰ ਕੰਮ ਮਿਲਿਆ ਹੈ ਤੇ ਕੰਮ ਤੇ ਰੋਜ਼ ਸਵੇਰੇ ਜਾਂਦੀ ਹੈ ਤੇ ਸਾਮਾਨ ਉਹ ਘਰ ਆ ਜਾਂਦੀ ਹੈ ਇਸੇ ਤਰ੍ਹਾਂ ਆਪਣੇ ਘੋਰ ਲੜਕੀਆਂ ਦੇ ਨਾਲ ਉਹ ਕੱਲ ਕੰਮ ਤੇ ਗਈ ਹੈ ਕਿ ਜਦੋਂ ਵਾਪਸ ਆ ਰਹੀ ਹੈ ਜਿਸ ਕਾਰ ਦੇ ਵਿੱਚ ਉਹ ਵਾਪਸ ਆ ਰਹੇ ਹਨ ਉਹਦੇ ਵਿੱਚ ਹੋਰ ਦੋ ਨੌਜਵਾਨ ਹੋਰ ਉਹਨਾਂ ਦੇ ਨਾਲ ਇੱਕ ਡਰਾਈਵਰੀ ਕਰ ਰਿਹਾ ਹੈ ਇੱਕ ਕਨੈਕਟਰ ਸੀਟ ਤੇ ਬੈਠਾ ਹੈ ਇਹ ਤਿੰਨ ਗੁੱਟੀਆਂ ਜਿਨ੍ਹਾਂ ਦੇ ਵਿੱਚ ਮੇਰੀ ਭਤੀਜੀ ਵੀ ਜਿਹੜੀ ਹੈ ਮਗਲ ਦੀ ਸੀਟ ਤੇ ਬੈਠੀ ਹੋਈ ਹੈ ਅਚਾਨਕ ਇਹਨਾਂ ਤੇ ਆਇਆ ਉਹ ਇਹ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਕਿਸੇ ਦਰਖਤ ਦੇ ਵਿੱਚ ਜਾ ਟਕਰੌਂਦੀ ਹੈ ਜਿਸ ਦੇ ਕਾਰਨ ਕਰਕੇ ਮੇਰੀ ਪਤੀ ਜੀ ਸਮੇਤ ਦੋਵੇਂ ਕੁੜੀਆਂ ਜਿਹੜੀਆਂ ਮਗਰ ਬਹਿਆਂ ਸੀਟਾਂ ਦੇ ਉੱਤੇ ਉਹ ਕਾਲ ਚਲਾਣਾ ਕਰ ਚੰਨੀਆਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤਾਂ ਡਰਾਈਵਰ ਨੂੰ ਵੀ ਗੰਭੀਰ ਸੱਟਾਂ ਲੱਗ ਜਾਂਦੀਆਂ ਤੇ ਨਾਲ ਬੈਠੇ ਕਨੈਕਟਰ ਸੀਟ ਤੇ ਵੀ ਜਿਹੜਾ ਲੜਕਾ ਹੈ ਉਹਨੂੰ ਵੀ ਬਹੁਤ ਗੰਭੀਰ ਸੱਟਾਂ ਲੱਗੀਆਂ ਜਿਹੜਾ ਕਿ ਅਜੇ ਹੌਟ ਦੇ ਵਿੱਚ ਨਹੀਂ ਆਇਆ ਸਾਨੂੰ ਉਸ ਤੋਂ ਸਾਰੀਆਂ ਖਬਰਾਂ ਜਿਹੜੀਆਂ ਪਹੁੰਚ ਰਹੀ मिल ਰਹੀਆਂ ਹਨ ਸੋ ਸਾਡੇ ਪਰਿਵਾਰ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਨਾ ਉਹ ਮਾਰਾ ਹੋਇਆ ਹੈ ਬਹੁਤ ਸਾਨੂੰ ਦੁੱਖ ਪੁੱਜਾ ਇਹ ਗੱਲ ਦਾ ਜਦੋਂ ਮੇਰੀ ਬੇਟੀ ਜੋ ਕਿਰਨਜੀਤ ਕੋਰ ਹੈ ਅੱਜ ਤੋਂ 2 1/2 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਹੋਈ ਹੈ ਜਦੋਂ ਮੇਰੀ ਬੇਟੀ ਨੂੰ ਪਤਾ ਲੱਗਾ ਕਿ ਮੇਰੀ ਸ਼ਿਸਟਰ ਮੇਰੇ ਤਾਏ ਦੀ ਲੜਕੀ ਜਿਹੜੀ ਹੈ ਉਹਦਾ ਐਕਸੀਡੈਂਟ ਹੋ ਗਿਆ ਏ ਤੇ ਉਹ ਮੁੜ ਕੇ ਗਈ ਹੈ ਉਥੇ ਤੇ ਉਥੇ ਜਾ ਕਰਕੇ ਉਹਨੇ ਵੇਖਿਆ ਇਹ ਕਿ ਦਾਖਲ ਹੈ ਉਥੇ ਹਸਪਤਾਲ ਦੇ ਵਿੱਚ ਬੱਚੀਆਂ ਜਿਹੜੀਆਂ ਹਨ ਉਹਨਾਂ ਦੀ ਡੈੱਡ ਬਾਡੀਆਂ ਜਿਹੜੀਆਂ ਹਸਪਤਾਲ ਦੇ ਵਿੱਚ ਹਨ ਪਰ ਮੇਰੀ ਬੇਟੀ ਨੂੰ ਉਹ ਡੈੱਡ ਬਾਡੀ ਜਿਹੜੀ ਹੈ ਨਾ ਮੇਰੀ ਭਤੀਜੀ ਦੀ ਨਹੀਂ ਵੇਖਣ ਦਿੱਤੀ ਪ੍ਰਸ਼ਾਸਨ ਕੋਲੋਂ ਅਸੀਂ ਉਹਨਾਂ ਨੇ ਮੰਗ ਕੀਤੀ ਕਿ ਮੇਰੀ ਸ਼ਿਟਰ ਦੀ ਜਿਹੜੀ ਡੈੱਡ ਬਾਡੀ ਵੇਖਣ ਦਿੱਤੀ ਜਾਵੇ ਪਰ ਉਹਨਾਂ ਨੇ ਅਜੇ ਕਿਸੇ ਨੂੰ ਹੀ ਲਾਗੇ ਨਹੀਂ ਆਉਣ ਦਿੱਤਾ ਤੇ ਇਹ ਸਾਰੀ ਘਟਨਾਵਾਂ ਤੋਂ ਬਾਅਦ ਮੇਰੀ ਬੇਟੀ ਨੇ ਜਦੋਂ ਸਾਨੂੰ ਰਾਤੀ 10 ਵਜੇ ਨਾਲ ਫੋਨ ਕੀਤਾ ਇਸ ਸਾਰੇ ਪਰਿਵਾਰ ਦੇ ਜੀ ᱷੱਕੇ ਬੱਕੇ ਰਹਿ ਗਏ ਸਾਡੀਆਂ ਤਾਂ ਨਿਕਲ ਗਈਆਂ ਤੁਹਾਡੇ ਨਾਲ ਬਹੁਤ ਥਕਾ ਹੋਇਆ ਅਸੀਂ ਕੀ ਕਰ ਸਕਦੇ ਆ ਤੋਂ ਤੁਹਾਡੇ ਬ੍ਰਦਰ ਕੀ ਕਰਦੇ ਮੇਰਾ ਬ੍ਰਦਰ ਜਿਹੜਾ ਹੈ ਮਤਰਾ ਦੇ ਵਿੱਚ ਟ੍ਰੇਨ ਆਪਰੇਟਰ ਆ ਜਿਹਨੂੰ ਮੈਂ ਰਾਤੀ ਸਵੇਕੇ 10 ਵਜੇ ਨਾਲ ਫੋਨ ਤੇ ਦੱਸ ਦਿੱਤਾ ਉਹ ਰਾਤੀ ਹੀ 1:30 ਵਜੇ ਨਾਲ ਉਸ ਤੋਂ ਤੁਰ ਪਿਆ ਵਾ ਕਹਿੰਦੇ ਹਨ ਕਿ ਉਹ ਫੋਨ ਤੇ ਦੱਸ ਰਿਹਾ ਏ ਕਿ ਮੈਂ 2:30 ਵਜੇ ਨਾਲ ਇੱਥੇ ਆ ਜਾਣਾ ਵਾ ਆਪਣਾ ਨਰਿੰਦਰ ਸਿੰਘ ਜੀ ਗਰੰਥੀ ਸਿੰਘ ਸਾਡੇ ਪਿੰਡ ਦੇ ਨੇ ਜੋ ਕਿ ਬਹੁਤ ਵਧੀਆ ਗ੍ਰੰਥੀ ਵੀ ਆ ਤੇ ਕਿੰਦੇ ਪੂਜਵਾਨ ਵੀ ਅੱਛੀ ਵੀ ਆ ਇਹਨਾਂ ਤੋਂ ਛੋਟਾ ਵੱਡਾ ਬਰਾਦਰ ਸੀ ਬਲਵਿੰਦਰ ਸਿੰਘ ਜੋ ਕਿ ਕ੍ਰੇਨ ਆਪਰੇਟਰ ਸੀ ਉਹਦੀ ਲੜਕੀ ਕੈਨੇਡਾ ਗਈ ਨੂੰ ਕੋਈ ਸਾਡੇ ਕਾ 10 ਮਹੀਨੇ ਹੋਏ ਆ ਉਹ ਕੈਨੇਡਾ ਸਟੱਡੀ ਵੀਜੇ ਤੇ ਗਈ ਸੀ ਦੋ ਸੈਮੈਸਟਰ ਉਹਦੇ ਪੂਰੇ ਹੋ ਗਏ ਆ ਕੰਮ ਪਹਿਲਾਂ ਤਾਂ ਉਹ ਆਪਣੇ ਰਹਿੰਦੀ ਸੀਗੀ ਬ੍ਰੈਮਟਨ ਬ੍ਰੈਮਟਨ 'ਚ ਕੰਮ ਨਾਲ ਉਹਨੂੰ ਮਿਲਣ ਕਰਕੇ ਥੋੜਾ ਉਹ ਸਾਈਡ ਤੇ ਚਲੀ ਗਈ ਜਿੱਤੋ ਕਿ ਉਹ ਜਾ ਕੇ ਤੇ ਦੁਬਾਰਾ ਉਸਨੇ ਤੰਮ ਤੇ ਡਿਊਟੀ ਤੇ ਗਈ ਡਿਊਟੀ ਤੋਂ ਵਾਪਸ ਆ ਰਹੇ ਸੀ ਨਾਲ ਹੋਰ ਵੀ ਲੜਕੀਆਂ ਸੀ ਉਹਨਾਂ ਦਾ ਰਸਤੇ ਦੇ ਵਿੱਚ ਆਉਂਦਿਆਂ ਹੋਇਆ ਐਕਸੀਡੈਂਟ ਹੋ ਗਿਆ ਜਿਹ ਐਕਸੀਡੈਂਟ ਦੇ ਵਿੱਚ ਤਿੰਨ ਲੜਕੀਆਂ ਜੋ ਖਤਮ ਹੋ ਗਈਆਂ ਨੇ ਤੇ ਦੋ ਲੜਕੇ ਜਿਹੜੇ ਸੀ ਉਹ ਗੰਭੀਰ ਜ਼ਖਮੀ ਹੋ ਗਏ ਆ ਇਹ ਪਰਿਵਾਰ ਜਿਹੜਾ ਬਹੁਤ ਮਿਹਨਤੀ ਤੇ ਗਰੀਬ ਪਰਿਵਾਰ ਸੀਗਾ ਛੋਟੇ ਆਪਣਾ ਥੋੜਾ ਥੋੜੇ ਆਧਾਰੇ ਤੋਂ ਉੱਪਰ ਨੂੰ ਉੱਠਿਆ ਵਾ ਤੇ ਇਹਨਾਂ ਦੀ ਸਰਕਾਰ ਨੂੰ ਕੋਈ ਇਹਨਾਂ ਕੋਈ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਪੈਸਾ ਲਾ ਕੇ ਪਹਿਲਾਂ ਲੜਕੀ ਨੂੰ ਐਲਰਟਸ ਕਰਾਈ ਫਿਰ ਲੜਕੀ ਨੂੰ ਕੈਨੇਡਾ ਪੜ੍ਹਨ ਵਾਸਤੇ ਭੇਜਿਆ ਤੋਂ 25-30 ਲੱਖ ਰੁਪਏ ਲਾਇਆ ਪਰ ਅੱਜ ਇਹਨਾਂ ਦਾ ਉਹ ਸਾਰਾ ਨੁਕਸਾਨ ਤੇ ਇੱਕ ਬੱਚਾ ਵੀ ਘਰ ਤੋਂ ਗਿਆ ਇਹਦੀ ਸਾਰੇ ਅਸੀਂ ਪਿੰਡ ਵਾਲੇ ਜਿਹੜੇ ਆ ਸਾਰਾ ਪਿੰਡ ਹੀ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ ਸਵੇਰ ਤੋਂ ਤਾਤਾ ਲੱਗਾ ਹੋਇਆ ਹੈ ਬਾਬਾ ਜੀ ਦੇ ਘਰ ਵਿੱਚ ਤੇ ਲੜਕੀ ਦਾ ਪਿਤਾ ਤੇ ਜੇ ਆਉਣਾ ਉਹ ਵੀ ਆਪਣਾ ਡਿਊਟੀ ਤੋਂ ਵਾਪਸ ਆ ਰਹੇ ਨੇ ਅੱਜ ਨਕੀ ਸਾਡੀ ਪ੍ਰਸ਼ਾਸਨ ਤੋਂ ਮੰਗਿਆ ਕਿ ਇਹਨਾਂ ਦੀ ਜੋ ਵੀ ਸਹਾਇਤਾ ਹੋ ਸਕੇ ਉਹ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਧੰਨਵਾਦ